ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਜਗਦੇਵ ਤਲਵੰਡੀ। ਧੰਨਵਾਦ ਇੱਕ ਵਾਰ ਫੇਰ ਤੋਂ ਤੁਹਾਡਾ ਆਪਣੇ ਚੈਨਲ ਤੇ ਵਾਪਸ ਆਉਣ ਲਈ। ਲਓ ਜੀ, ਅੱਜ ਆਪਾਂ ਚੱਲੇ ਆ ਬਾਬਾ ਵਡਭਾਗ ਸਿੰਘ ਦੇ ਡੇਰੇ। ਉੱਥੇ ਇੱਕ ਮੰਨਤ ਮੰਗੀ ਸੀ ਕਾਫੀ ਸਮਾਂ ਪਹਿਲੋਂ, ਤੇ ਉਹ ਯਾਦ ਆਈ ਆ ਵੀ ਆਪਣੇ ਬਾਈ ਇੱਕ ਮੰਨਤ ਮੰਗੀ ਸੀ, ਉਹ ਉਸ ਬਾਬੇ ਵਡਭਾਗ ਸਿੰਘ ਨੇ ਕਿਰਪਾ ਕੀਤੀ ਸੀ, ਉਹ ਆਪਾਂ ਨੂੰ ਮੰਨਤ ਮਿਲ ਗਈ ਸੀ। ਪਰ ਉਹ ਚੀਜ਼ ਦਾ ਆਪਾਂ ਅਣਜਾਣ ਹੋ ਗਏ ਸੀ, ਉਹ ਚੀਜ਼ ਨੂੰ ਭੁੱਲ ਹੀ ਬੈਠੇ ਸੀ। ਸੋ ਹੁਣ ਥੋੜੇ ਦਿਨ ਹੋ ਗਏ ਸੀ, ਉਹ ਚੀਜ਼ ਯਾਦ ਆਈ ਆ। ਤੇ ਆਹ ਤੁਹਾਨੂੰ ਜਿਵੇਂ ਕਿ ਤੁਸੀਂ ਜਾਣਦੇ ਆ ਗੁਰਮੁਖ ਸਿੰਘ ਭੱਟੀ ਆਪਣਾ ਭਾਂਜਾ, ਤੇ ਆਹ ਸਾਡਾ ਦੂਜੇ ਲਾਣਾ, ਸਾਡੇ ਬੱਚੇ ਆ ਨਾਲ। ਸੋ ਉਹ ਅਸੀਂ ਅੱਜ ਜਿਹੜੀ ਮੰਨਤ ਮੰਗੀ ਸੀ, ਉਹ ਪਿੱਛੇ ਬੈਠਾ ਸ਼ਰਨ, ਗੁਰਸ਼ਰਨ ਸਿੰਘ, ਇੱਧਰ ਨਿਗਾਹ ਮਾਰ ਓਏ। ਇਹ ਮੰਗਿਆ ਸੀ ਇਹ ਉੱਥੋਂ, ਤੇ ਉਹ ਬਾਬੇ ਵਡਭਾਗ ਸਿੰਘ ਨੇ ਕਿਰਪਾ ਕੀਤੀ ਸੀ ਤੇ ਇਹਨਾਂ ਦੀ ਦਾਤ ਮਿਲੀ ਸੀ ਸਾਨੂੰ। ਤੇ ਉਹ ਅੱਜ ਅਸੀਂ ਸੁੱਖਣਾ ਲਾਹੁਣ ਚੱਲੇ ਆ, ਉੱਥੇ ਦਰਸ਼ਨ ਕਰਨ ਚੱਲੇ ਆ। ਸੋ ਜਿਸ ਤਰ੍ਹਾਂ ਮਨ ਦੀ ਤਮੰਨਾ ਸੁੱਖੀ ਸੀ, ਉਹ ਉਹਨਾਂ ਨੇ ਪੂਰੀ ਕੀਤੀ। ਸੋ ਉਹ ਅਸੀਂ ਅੱਜ ਧੌਲੀ ਧਾਰ ਥੱਲੇ ਇਸ਼ਨਾਨ ਕਰਨ ਚੱਲੇ ਆ। ਸੋ ਜਿਸ ਤਰ੍ਹਾਂ ਜਿਵੇਂ ਜਿਵੇਂ ਹੋਊਗਾ, ਉਸੇ ਤਰ੍ਹਾਂ ਹੀ ਤੁਹਾਨੂੰ ਸਟੈਪ ਬਾਏ ਸਟੈਪ ਜਿਵੇਂ ਆਪਾਂ ਜਾਂਦੇ ਪਏ ਆ, ਚਾਹੇ ਪਹੁੰਚ ਕੇ ਜੋ ਵੀ ਧਾਰਮਿਕ ਸਥਾਨ ਦਾ ਉੱਥੇ ਹੋਊਗਾ ਪ੍ਰੋਸੀਜਰ, ਜਿਸ ਤਰ੍ਹਾਂ ਜੋ ਵੀ ਨਿਯਮ ਹੁੰਦੇ ਉਹਨਾਂ ਦੇ ਅਕੋਰਡਿੰਗ ਆਪਾਂ ਉੱਥੇ ਚੱਲਾਂਗੇ ਤੇ ਤੁਹਾਨੂੰ ਹੌਲੀ ਹੌਲੀ ਰੂਬਰੂ ਕਰਾਵਾਂਗੇ। ਚਲੋ ਮਿਲਦੇ ਆ ਹੁਣ ਫਿਰ ਗਾਂਹ ਨੂੰ। ਲਓ ਜੀ, ਆਪਾਂ ਆ ਗਏ ਆ ਕੋਟੀ ਸੇਖਾਂ। ਕੋਟੀ ਸੇਖਾਂ ਆ ਚੌਂਕ ਉਹਦਾ, ਕੋਟੀ ਸੇਖਾਂ। ਪੁਰਾਣੇ ਟਾਈਮ ਦਾ ਜਹਾਜ਼ ਖੜਾ। ਆ ਵੀ ਆ ਗਿਆ। ਆ ਲੈ।
ਟੈਂਪੂ।
ਤਿੰਨ ਪਹੀਆ। ਲਓ ਜੀ, ਆਪਾਂ ਆ ਗਏ ਆ ਧਰਮਕੋਟ। ਆ ਧਰਮਕੋਟ ਦਾ ਛੋਟਾ ਜਿਹਾ ਸ਼ਹਿਰ ਆ ਇਹ। ਜਦੋਂ ਆਪਾਂ ਜੀਰੇ ਵੱਲੋਂ ਆਉਣੇ ਨਾ, ਇੱਕ ਸਾਈਡ ਤੋਂ ਨਿਕਲਦਾ ਰਾਹ ਇਹ, ਵੀ ਆਪਾਂ ਨੂੰ ਬਾਹਲਾ ਉੱਧਰ ਦੇ ਪਾਸੇ, ਬਾਜ਼ਾਰ ਵਾਲੇ ਜ਼ਿਆਦੇ ਪਾਸੇ ਨਹੀਂ ਜਾਣ ਦੀ ਲੋੜ ਪੈਂਦੀ। ਤੇ ਆਹ ਸਾਈਡ ਤੋਂ ਹੀ ਰਸਤਾ ਕੱਢਿਆ ਹੋਇਆ ਉਹਨਾਂ ਨੇ, ਇਹ ਗਾਂਹ ਹਾਈਵੇ ਤੇ ਜਾ ਕੇ ਜੁੜ ਜਾਣਾ। ਆਹ ਵੇਖੋ, ਆਹ ਛੋਟਾ ਜਿਹਾ ਸ਼ਹਿਰ ਆ ਧਰਮਕੋਟ। ਆਹ ਵੇਖੋ।
ਲਓ ਜੀ, ਆ ਆ ਗਿਆ ਅੱਗੇ ਹਾਈਵੇ। ਇਹ ਸ਼ਹਿਰ ਸੋਹਣਾ ਬਣਿਆ ਵਾ ਇਧਰੋਂ ਅੰਦਰਲੇ ਪਾਸੋਂ ਵੀ, ਹਨਾ? ਆਹ ਪਸ਼ੂ ਵਾਲਾ ਕੰਮ ਗਲਤ ਆ। ਇਹ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬਹਿ ਜਾਂਦੀਆਂ ਕਮੇਟੀਆਂ ਵੀ ਜਦੋਂ ਸ਼ਹਿਰਾਂ 'ਚ ਬਣੀਆਂ, ਵੀ ਆਹ ਚੀਜ਼ ਦਾ ਯਾਰ ਬਹੁਤ ਇਹਨਾਂ ਨੂੰ ਕਰਨਾ ਚਾਹੀਦਾ ਹੱਲ। ਕੋਈ ਮੋਟਰਸਾਈਕਲ ਤੇ ਹੋਵੇ, ਥੋੜ੍ਹੀ ਜਿਹੀ ਸਪੀਡ ਤੇ, ਅੱਜ ਕੱਲ੍ਹ ਜਵਾਕ ਨਹੀਂ ਹਟਦੇ ਤੇ ਆਹ ਨਿਰਾ ਨੁਕਸਾਨ ਹੀ ਆ ਇਹ। ਲਓ ਜੀ, ਆਹ ਲਓ ਧਰਮਕੋਟ ਆਉਣ ਲੱਗਾ ਬੋਰਡ ਇਹਨਾਂ ਦਾ। ਤੇ ਆਹ ਆ ਗਿਆ ਹਾਈਵੇ। ਤੇ ਚਲੋ ਜੀ, ਆਹ ਆਪਾਂ ਜਲੰਧਰ ਵਾਲੇ ਪਾਸੇ ਨੂੰ ਆ ਗਏ, ਬੱਸ ਅੱਡਾ ਧਰਮਕੋਟ ਦਾ ਤੇ ਜਲੰਧਰ ਵਾਲੇ ਪਾਸੇ। ਚਲੋ ਮਿਲਦੇ ਆਂ ਅੱਗੇ ਅੱਗੇ ਜਿਵੇਂ ਜਿਵੇਂ ਚੱਲਦੇ ਆਂ ਆਪਾਂ। ਇਹ ਕਿਹੜਾ ਪੱਤਣ ਵੱਜਦਾ, ਕਿਹੜਾ ਇਹ ਪੁਲ ਇਹ?
ਸਤਲੁਜ ਦਰਿਆ।
ਹੈਂ?
ਸਤਲੁਜ ਦਰਿਆ ਹੈ।
ਸਤਲੁਜ, ਸਤਲੁਜ ਦਰਿਆ। ਹਰੀਕੇ 'ਚ ਹੀ ਜਾ ਕੇ ਮਿਲ ਜਾਂਦਾ ਇਹ।
ਉਹ ਪਰੋਂ ਆਉਂਦਾ।
ਅਰੇ ਤੋਂ ਇੱਥੋਂ ਨਿਕਲਦੀ ਆ?
ਹਾਂ, ਰੇਤਾ।
ਇੱਥੇ ਕੱਢਦੇ ਆ।
ਲਓ ਜੀ, ਹੁਸ਼ਿਆਰਪੁਰ ਆ ਗਏ ਆ, ਹੁਸ਼ਿਆਰਪੁਰ। ਹੁਸ਼ਿਆਰਪੁਰ ਤੋਂ ਹੁਣ ਤੁਹਾਨੂੰ ਆਪੇ ਪਤਾ ਹੀ ਆ ਵੀ ਆਪਾਂ ਨੂੰ ਕਿੰਨੀ ਕੁ ਵਾਟ ਰਹਿ ਗਈ ਆ। ਧੰਨ ਬਾਬਾ ਵਡਭਾਗ ਸਿੰਘ ਜੀ। ਬਸ ਨੇੜੇ ਹੀ ਆਪਾਂ। ਬਾਕੀ ਚਲੋ ਚੱਲਦੇ ਆ, ਜਿਵੇਂ ਜਿਵੇਂ ਆ ਤੁਹਾਨੂੰ ਰੂਬਰੂ ਕਰਵਾਵਾਂਗੇ।
ਮੇਰਾ ਨਾਮ ਨਵਜੋਤ ਸਿੰਘ ਹੈ ਤੇ ਅਸੀਂ ਹੁਣ ਥੋੜ੍ਹੀ ਜਿਹੀ ਵਾਟ ਦੇ ਨਾਲ ਹੀ ਪਹਾੜੀ ਇਲਾਕੇ 'ਚ ਪਹੁੰਚਣ ਵਾਲੇ ਆ। ਇੰਨੀ ਕੁ ਬੇਨਤੀ ਆ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਕਰ ਲਿਓ ਤੇ ਚੰਗੇ ਚੰਗੇ ਕਮੈਂਟ ਵੀ ਕਰ ਲਿਓ।
ਲਓ ਜੀ, ਅੱਜ ਚੱਲ ਪਿਆ ਪਹਾੜੀ ਇਲਾਕਾ। ਪਟੀਆ ਕਿਹੜਾ, ਪਰ ਤੈਨੂੰ ਵੀ ਨਹੀਂ ਪਤਾ ਹੋਣਾ ਨਾ ਵੀ ਕਿਹੜਾ ਏਰੀਆ। ਪਹਾੜੀ ਇਲਾਕਾ ਚੱਲ ਪਿਆ ਤਾਂ ਮਤਲਬ ਪਹਾੜੀ ਇਲਾਕਾ ਹੀ ਚੱਲ ਪਿਆ। ਪਹਾੜੀ ਇਲਾਕਾ ਚੱਲ ਪਿਆ। ਇੱਥੋਂ ਕਿੰਨੇ ਟਾਈਮ ਦਾ ਸਫ਼ਰ ਰਹਿ ਗਿਆ ਬਾਬਾ ਵਡਭਾਗ ਸਿੰਘ ਦਾ? ਘੰਟੇ ਦਾ। ਹਾਂ, ਚਲੋ। ਅੱਲਾ ਬਸ। ਆਰਾਮ ਨਾਲ, ਰਿਲੈਕਸ ਹੀ ਰਿਲੈਕਸ। ਲਓ ਜੀ, ਆਪਾਂ ਕਰ ਲਈ ਆ ਸਟੇ। ਲੱਗੀ ਆ ਸਾਰਿਆਂ ਨੂੰ ਭੁੱਖ ਤੇ ਮੇਰਾ ਬਾਈ ਜਿੰਨੇ ਜਿੰਨੇ ਰੋਟੀ ਖਾਣੀ ਆ ਕਮੈਂਟਾਂ 'ਚ ਦੱਸ ਦਿਓ।
ਕਿਉਂਕਿ ਟਾਈਮ ਤੁਹਾਨੂੰ ਵੀ ਪਤਾ ਹੀ ਆ ਕਿੰਨਾ ਕਾ। ਜੇ ਰੋਟੀ ਠਰ ਗਈ ਤਾਂ ਨਹੀਂ ਖਾਧੀ ਜਾਣੀ, ਸਬਜ਼ੀ ਠਰ ਗਈ ਤਾਂ ਨਹੀਂ ਖਾਧੀ ਜਾਣੀ। ਛੇਤੀ ਛੇਤੀ ਕਮੈਂਟ ਕਰ ਦਿਓ ਜੇ ਕਿਸੇ ਨੇ ਰੋਟੀ ਖਾਣੀ ਆ। ਤੇ ਬਈ ਆਪਾਂ ਅਸੀਂ ਤਾਂ ਲੱਗਿਆ ਖਾਣ, ਆਹ ਵੇਖ ਲਾ, ਆ ਨਵੂ ਵਿਖਾ ਦੇ ਸਾਰਿਆਂ ਨੂੰ। ਆਹੀ ਤਾਂ ਬਾਈ ਰੋਟੀ ਖਾਣ ਨੂੰ ਤਿਆਰ ਬੈਠੇ ਆ। ਮੇਰਾ ਬਾਈ ਜਿੰਨੇ ਜਿੰਨੇ ਖਾਣੀ ਆ ਤੇ ਸਾਨੂੰ ਦੱਸ ਦਿਓ, ਕਿਉਂਕਿ ਜੇ ਠਰ ਗਈ ਤਾਂ ਫਿਰ ਸਾਨੂੰ ਵੀ ਸਵਾਦ ਨਹੀਂ ਆਉਣਾ ਤੁਹਾਨੂੰ ਭੇਜਣ ਦਾ।
ਹੈਲੋ।
ਲਓ ਜੀ, ਆਪਾਂ ਆ ਗਏ ਆ ਬਾਬਾ ਵਡਭਾਗ ਸਿੰਘ ਦੇ ਡੇਰੇ। ਕਾਕੇ, ਕਿੱਥੇ ਆ ਗਏ ਆ? ਦੁੱਧ, ਠੀਕ ਹੈ, ਠੀਕ ਹੈ, ਠੀਕ ਆ। ਬਾਬਾ ਵਡਭਾਗ ਸਿੰਘ। ਕਾਕੇ, ਕਹਿ ਬਾਬਾ ਵਡਭਾਗ ਸਿੰਘ। ਲਓ ਜੀ, ਆ ਗਏ ਆਪਾਂ ਬਾਬੇ ਵਡਭਾਗ ਸਿੰਘ ਜੀ ਦੇ ਡੇਰੇ। ਕਾਫੀ ਸਮੇਂ ਬਾਅਦ ਗੇੜਾ ਵੱਜਿਆ। ਧੰਨਵਾਦ ਸ਼ਰਨ ਦਾ, ਜਿਹਨੇ ਫੇਰ ਦਰਸ਼ਨ ਕਰਾਤੇ ਹੈਂ। ਉਹ ਤੋਂ ਜ਼ਿਆਦਾ ਧੰਨਵਾਦ ਭੱਟੀ ਫੈਮਿਲੀ ਦਾ। ਹਾਂ, ਪਹੁੰਚ ਨਹੀਂ ਜਾਣਾ ਪੁੱਤ, ਪਹੁੰਚ ਗਏ ਆ ਛੇਤੀ ਛੇਤੀ। ਲਓ ਜੀ, ਆਪਾਂ ਆ ਗਏ ਆ ਧਰਮਸ਼ਾਲਾ 'ਚ। ਹੁਣ ਰਾਤ ਕੱਟਦੇ ਆ, ਫਿਰ ਵੇਹਨੇ ਆ ਕੀ ਬਣਦਾ ਜੁੜਦਾ। ਫਿਰ ਤੜਕੇ ਨਹਾ ਧੋ ਕੇ ਫਿਰ ਦਰਸ਼ਨ ਕਰਾਂਗੇ। ਲਓ ਜੀ, ਅਸੀਂ ਆ ਚੁੱਕੇ ਆ ਧੰਨ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਤੇ। ਤਿਆਰੀ ਕਰ ਲਈ ਆ, ਹੁਣ ਚੱਲੇ ਆ ਧੌਲੀ ਧਾਰ ਨੂੰ। ਲਓ ਜੀ, ਆਪਾਂ ਚੱਲ ਪਏ ਆ ਧੌਲੀ ਧਾਰ। ਵੇਖੋ, ਪਹਾੜੀ ਇਲਾਕੇ ਦਾ ਵਾਤਾਵਰਨ ਹੀ ਬੜਾ ਘੈਂਟ ਆ। ਹੋਰ ਕਿਆ ਪਤਾ, ਫਰੈਸ਼ ਫਰੈਸ਼ ਹਵਾ, ਫਰੈਸ਼ ਫਰੈਸ਼ ਮੌਸਮ। ਆਪਣੇ ਤੇ ਯਾਰ ਆਹ ਚੀਜ਼ ਦੇਖ।
ਟਾਈਮ ਬਹੁਤ ਲੱਗੂ।
ਕੋਈ ਗੇਅਰ ਨਹੀਂ ਪਾਇਆ, ਆਪੇ ਪਈ ਜਾਂਦੀ ਹੈ। ਕੋਈ ਗੇਅਰ ਨਹੀਂ ਪਾਇਆ, ਆਪੇ ਪਈ ਜਾਂਦੀ ਹੈ।
ਢਲਾਣ ਬਹੁਤ ਆ।
ਵੇਖ ਮੌਸਮ।
ਨੀਰੂ ਸੀ। ਕੀ ਕਹਿੰਦਾ?
ਨੀਰੂ ਬਾਊ ਕਹਿੰਦਾ ਵੀ ਹਾਂ ਤੁਰ ਪਏ, ਮੈਂ ਕਿਹਾ ਧੌਲੀ ਧਾਰ ਨੂੰ ਜਾਣੇ ਪਏ ਆ।
ਉਹਦਾ ਜੀ ਨਹੀਂ ਲੱਗਦਾ?
ਨਾ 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 ਨਾ। ਬਹੁਤ ਮਜਬੂਰੀਆਂ ਹੁੰਦੀਆਂ ਜਿਹੜੀਆਂ ਚਾਹ ਕੇ ਵੀ ਆਪਾਂ ਨੂੰ ਕੁਝ ਨਹੀਂ ਹੋਣਾ। ਕੀ ਕਹਿੰਦੇ?
ਨਾਲੇ ਉਹ ਵੀ ਥੋੜਾ ਜਿਹਾ ਹੈਗੇ।
ਨਹੀਂ ਨਹੀਂ ਭੈਣੇ, ਉਵੇਂ ਨਹੀਂ।
ਕੰਜੂਸੀ ਜੇ ਆ।
ਨਹੀਂ ਨਹੀਂ ਨਹੀਂ, ਕੱਲਾ ਇਹ ਨਹੀਂ ਹੈਗਾ, ਨੀਰੂ ਨਹੀਂ, ਦੂਸਰੇ ਪਰਿਵਾਰਾਂ ਦਾ ਆਪਾਂ ਕੁਛ ਕੁ ਕਹਿ ਸਕਦੇ ਹਾਂ। ਹਾਂ, ਬਾਕੀ ਉਹੀ ਗੱਲ ਆ, ਨਾਲ ਖੜਨ ਵਾਲਾ ਬੰਦਾ ਬਹੁਤ ਨਜ਼ਾਰੇਦਾਰ ਆ।
ਇਹਨਾਂ ਨੂੰ ਆਂਦਾ ਸ਼ਰਨ ਬਹੁਤ ਨੀਵੀਆਂ ਗੱਡੀਆਂ ਖੜੀਆਂ।
ਆ ਗਏ ਤੁਹਾਡਾ ਉੱਥੇ? ਅੱਛਾ, ਚਲੋ ਜੀ। ਲਓ ਜੀ, ਆਪਾਂ ਆ ਗਏ ਆ ਧੌਲੀ ਧਾਰ ਥੱਲੇ।
ਥੱਲੇ।
ਮੌਸਮ ਤੁਸੀਂ ਆਪੇ ਵੇਖ ਲਓ ਕਿੰਨਾ ਕੁ ਨਜ਼ਾਰੇਦਾਰ ਆ ਆਪਣਾ ਤੇ ਇੱਥੋਂ ਦਾ। ਵੇਖੋ ਕਿਆ ਬਾਤ ਹੈ ਕਿ ਨਹੀਂ? ਇੱਧਰ ਵੇਖ, ਧੌਲੀ ਧਾਰ ਦੇ ਹੁਣ ਦਰਸ਼ਨ ਕਰਾਉਣੇ ਆ, ਚੱਲਦੇ ਆ, ਆਜੋ। ਹੈਲੋ। ਹੈਲੋ। ਕਿਆ ਬਾਤ ਆ, ਵਾਓ। ਬਾਬਾ ਵਡਭਾਗ ਸਿੰਘ ਦੇ ਕਿੰਨੇ ਕਿੰਨਾਂ ਨੇ ਦਰਸ਼ਨ ਕੀਤੇ ਆ, ਮਾੜਾ ਜਿਹਾ ਦੱਸਿਓ ਮੈਨੂੰ। ਮੈਂ ਤਾਂ ਬਹੁਤ ਹੀ ਟਾਈਮ ਬਾਅਦ ਆਇਆ, ਮਾੜਾ ਦੱਸਿਓ ਜ਼ਰੂਰ। ਆ ਆਉਂਦਾ ਚੋਬਰ ਆ ਲੈ, ਇਹਨੂੰ ਤਾਂ ਤੁਸੀਂ ਜਾਣਦੇ ਹੀ ਆ। ਨਵਾਂ ਵਲੌਗ। ਲਓ ਜੀ, ਆ ਗਿਆ ਧੌਲੀ ਧਾਰ। ਜੈ ਹੋ, ਜੈ ਮੇਰੇ ਦਾਤਾ ਜੀ। ਲੈ ਵੀ ਆਪਾਂ ਤੁਰ ਪਏ ਆ। ਭੱਟੀ ਸਾਹਿਬ, ਕਿੱਧਰ ਨੂੰ ਤੁਰ ਪਏ ਆ? ਧੌਲੀ ਧਾਰ ਨੂੰ। ਪ੍ਰਸ਼ਾਦ ਕਿੱਥੋਂ ਲੈਣਾ? ਇਹ ਤਾਂ ਕੋਈ ਸੁੱਖਣਾ ਹੁੰਦੀ ਨਾ। ਲਓ ਜੀ, ਚਲੋ। ਉਹ ਵੇਖ ਲੈ, ਮੂੰਹ ਚੱਕ ਲੈਂਦਾ ਵਾ। ਕੱਲ ਤੋਂ ਲਓ ਜੀ, ਬਾਬਾ ਨਾਥ ਸਿੰਘ ਦੇ ਦਰਸ਼ਨ ਕਰਦੇ ਆ।
ਇਹਨਾਂ ਦੀ ਮਹਾਨਤਾ ਨਾ ਇੱਕ ਦੱਸੀ ਜਾਂਦੀ ਆ ਵੀ ਜਿਸ ਤਰ੍ਹਾਂ ਜਿਵੇਂ ਕਹਿ ਦਿੰਦੇ ਆਪਾਂ ਹਵਾ ਦਾ ਕੋਈ ਚੱਕਰ ਹੁੰਦਾ, ਹਿਸਾਬ ਕਿਤਾਬ ਹੁੰਦਾ, ਉਹ ਐਸ ਧੌਲੀ ਧਾਰ ਥੱਲੇ ਆਪਾਂ ਜਦੋਂ ਇਸ਼ਨਾਨ ਕਰ ਲੈਂਦੇ ਆ, ਇਹ ਸਾਰੇ ਕਸ਼ਟ ਕਲੇਸ਼ ਕੱਟੇ ਜਾਂਦੇ ਆ। ਤੇ ਉਦੋਂ ਬਾਅਦ ਚ ਇੱਥੇ ਦਰਸ਼ਨ ਹੁੰਦੇ ਆ ਬਾਬਾ ਨਾਹਰ ਸਿੰਘ ਦੇ। ਇਹ ਜੋ ਕਿ ਓਪਰੀ ਹਵਾ ਹੁੰਦੀ ਆ, ਇੱਥੋਂ ਸਾਰਾ ਕੁਝ ਦੂਰ ਹੋ ਜਾਂਦਾ ਓਪਰੀ ਹਵਾ ਦਾ। ਲਓ ਜੀ, ਆ ਬਾਬਾ ਨਾਹਰ ਸਿੰਘ ਜੀ ਦਾ ਸਥਾਨ ਆ ਇੱਥੇ। ਇਹ ਇੱਥੇ ਡਿਊਟੀ ਲਾਈ ਸੀਗੀ ਬਾਬਾ ਵਡਭਾਗ ਸਿੰਘ ਜੀ ਨੇ, ਤੇ ਇਹਨੂੰ ਕਿਹਾ ਸੀ ਵੀ ਜਾ ਜਿੱਥੇ ਕੋਈ ਹਵਾ ਦਾ ਕੋਈ ਪਰਛਾਵਾਂ ਹੋਊਗਾ ਓਪਰੀ ਚੀਜ਼ ਦਾ, ਤੇ ਇੱਥੇ ਜਿਹੜਾ ਧੌਲੀ ਧਾਰ ਥੱਲੇ ਨਹਾਊਗਾ ਉਹਦੇ ਦੂਰ ਹੋ ਜੂ। ਆਹ ਪੁਰਾਣੀ ਧੌਲੀ ਧਾਰ ਆ, ਆਹ ਵੇਖੋ। ਹਾਂਜੀ, ਮਹਾਦੇਵ। ਵੀ ਆਹ ਹੈ ਪੁਰਾਣੀ ਧੌਲੀ ਧਾਰ। ਇੱਥੇ ਨਾ ਨਿੱਕੇ ਨਿੱਕੇ ਹੁੰਦੇ ਸੀ ਨਾ ਸਾਨੂੰ, ਜਦੋਂ ਲੈ ਕੇ ਆਉਂਦੇ ਹੁੰਦੇ ਸੀ ਘਰ ਦੇ, ਆ ਵੀ ਇੱਥੇ ਕਰਾਉਂਦੇ ਹੁੰਦੇ ਸੀ। ਹਾਂ।
ਪਿਛਲੀ ਵਾਰੀ ਇੱਥੇ ਨਹਾਤੇ ਸੀ ਅਸੀਂ।
ਹਾਂ, ਇੱਥੇ ਹੀ ਹੁੰਦਾ। ਚਲੋ ਆ ਜਾਓ ਇੱਧਰ, ਬਾਬਾ ਨਾਹਰ ਸਿੰਘ ਜੀ ਦੇ ਦਰਸ਼ਨ ਕਰਾਉਣੇ ਆ।
ਇਸ ਵਾਰੀ ਬਦਲ ਦਿੱਤੀ।
ਪੁਰਾਣੀ ਜਿਹੜੀ। ਖਾਈਦਾ।
ਨਹੀਂ, ਵੇਖਣ ਨੂੰ ਤਾਂ ਵਧੀਆ ਲੱਗਦਾ ਨਾ।
ਲਓ ਵੀ ਆਪਾਂ ਦਰਸ਼ਨ ਕਰ ਲਏ ਆ ਬਾਬਾ ਨਾਹਰ ਸਿੰਘ ਜੀ ਦੇ, ਧੌਲੀ ਧਾਰ ਦੇ ਆਪਾਂ ਇਸ਼ਨਾਨ ਕਰ ਲਿਆ ਸਾਰਿਆਂ ਨੇ। ਸੋ ਹੁਣ ਚੱਲਦੇ ਆਪਾਂ ਬਾਬਾ ਵਡਭਾਗ ਸਿੰਘ ਦੇ ਦਰਬਾਰ ਤੇ, ਉੱਥੇ ਜਾ ਕੇ ਦਰਸ਼ਨ ਕਰਦੇ ਆ।
ਦੇਖੋ ਭਲਾ ਵਿੱਚ ਮਹਿਕ ਲੱਗੀ। ਲਵੀ। ਆਹ ਤਾਂ ਹੋ ਗਿਆ ਖਰਾਬ, ਆਹ ਨਹੀਂ ਹੋਇਆ।
ਕੁਛ ਇਸ ਤਰ੍ਹਾਂ ਜੀ। ਚਲੋ ਬੁਲਾਵਾ ਆਇਆ ਹੈ, ਮਈਆ ਨੇ ਬੁਲਾਇਆ।
ਆਹ ਵੇਖ ਨਿੱਕੀ ਮੌਕੀ ਆਏ ਕਾ ਬੈਠਾ ਹਨਾ।
ਇੱਕ ਆ ਵੀ ਬੈਠਾ, ਆਵੇ ਵਿਚਾਲੇ, ਆਵੇ ਵਿਚਾਲੇ ਨਿੱਕਾ ਬੈਠਾ।
ਹਾਂ, ਕਾ ਮੌਕੀ ਬੈਠਾ, ਨਿੱਕਾ ਮੌਕੀ ਵਿਚਾਲੇ।
ਇਹ ਲੋ, ਇਹ ਬਾਹਰ ਲੱਭਦਾ ਫਿਰਦਾ, ਮੈਂ ਕਿਹਾ ਸਾਡੇ ਘਰੇ ਹੀ ਹੈਗਾ।
ਹਾਂ।
ਲੈ ਵੀ ਹੁਣ ਆਪਾਂ ਚੱਲੇ ਆ ਬਾਬਾ ਵਡਭਾਗ ਸਿੰਘ ਜੀ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਉੱਥੇ ਉਹਨਾਂ ਤਪਸਥਾਨ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਆ। ਤੇ ਚਲੋ ਆਪਾਂ ਤੁਹਾਨੂੰ ਉੱਥੇ ਕਰਾਉਣੇ ਆ।
ਅੱਛਾ, ਇੱਥੇ ਹੈਗੀ ਹੈ ਜੀ ਬਾਬਾ ਨਾਹਰ ਸਿੰਘ ਦੀ ਜਗ੍ਹਾ।
ਇਹ ਬਾਬਾ ਨਾਹਰ ਸਿੰਘ ਜੀ ਦਾ ਸੀਗਾ ਸਥਾਨ ਇੱਥੇ।
ਠੀਕ।
ਆਹ ਧੌਲੀ ਧਾਰ ਥੱਲੇ ਆ ਵੇਖੋ, ਆਹ ਇੱਥੋਂ ਆਏ ਆਪਾਂ। ਹਾਂ, ਜਦੋਂ ਪਹਿਲੋਂ ਨਿੱਕੇ ਨਿੱਕੇ ਹੁੰਦੇ ਆਉਂਦੇ ਹੁੰਦੇ ਸੀ ਨਾ, ਜਦੋਂ ਥੱਲੇ ਖੱਡਾਂ ਦੇਖਣੀਆਂ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਕਿਹਾ ਇਹ ਸਾਰੇ ਛਿੱਤਰਾਂ ਤੋਂ ਡਰਦੇ ਆ ਸਾਰੇ।
ਹਾਂ, ਸਹੀ ਗੱਲ।
ਆਹੋ, ਬਾਬਾ ਵਡਭਾਗ ਸਿੰਘ ਦਾ ਇਹ ਤਾਂ ਸਰਾਂ ਹਨਾ,
ਟਾਈਮ ਤੇ ਬਹੁਤ ਹੋ ਗਿਆ।
ਸਾਹਮਣਾ।
ਹਾਂ ਨਾਲ ਹੀ ਹੋਏ ਬਾਬਾ ਵਡਭਾਗ ਸਿੰਘ ਜੀ ਦਾ ਇੱਥੇ ਕਿੱਥੇ?
ਉਹ
ਅੱਛਾ, ਇੱਥੇ ਨਹਾਉਂਦੇ ਰਹੇ ਅਸੀਂ,
ਉਹ ਉਧਰ ਸੀ ਆਹ ਲੱਗੂਗਾ ਤੇ ਉਧਰ ਅਸੀਂ ਤਾਂ ਲਾਏ ਸੀ।
ਇੱਥੇ ਨਹਾਉਂਦੇ ਰਹੇ। ਹਾਂ, ਨਹਾਉਂਦੇ ਰਹੇ। ਲਓ ਜੀ, ਬਾਬਾ ਵਡਭਾਗ ਸਿੰਘ ਜੀ ਦਾ ਆ ਗਿਆ ਮੇਨ ਸਥਾਨ ਜਿੱਥੇ ਸੰਗਤਾਂ ਦਰਸ਼ਨ ਕਰਦੀਆਂ।
ਇੱਥੇ ਬਹੁਤ ਸਾਰੀ ਜਨਤਾ ਸੁੱਤੀ ਪਈ ਸੀ। ਇਹ ਸਾਰੀ ਜਗ੍ਹਾ ਹੀ ਹੈ ਨਾ, ਸਾਰੀ ਸੁਣਨ।
ਹਾਂਜੀ ਹਾਂਜੀ, ਬਣਾ
ਆ ਜਾਓ ਜੀ, ਆ ਜਾਓ।
वो बना लेगा, बोलता है मैं अकेले हम कर लेंगे।
ਆਹੋ, ਪਰ ਲਾ ਦਿੰਦੇ ਜਿੱਥੇ ਪਬਲਿਕ ਪਲੇਸ ਆ। ਐਡ ਆ ਇਹ, ਐਡ ਫਿਰ ਐਂ ਹੀ ਹੁੰਦੀ ਆ। ਬੇਰੀ ਸਾਹਿਬ। ਲਓ ਜੀ, ਆਪਾਂ ਆ ਗਏ ਆ ਬਾਬੇ ਵਡਭਾਗ ਸਿੰਘ ਜੀ ਦੇ ਡੇਰੇ। ਲਓ ਜੀ, ਵਾਹਿਗੁਰੂ ਜੀ, ਮਿਹਰਾਂ ਕਰਿਓ ਜੀ। ਆ ਬੀਬੀ ਭਾਨੀ ਜੀ ਦਾ ਸਥਾਨ ਬਣਾਇਆ ਵਿਆ।
ਲੰਗਰ ਇੱਧਰ ਖਾਣਾ ਕਿ ਉੱਧਰ ਖਾਣਾ? ਅੱਗੇ ਨਹੀਂ ਖੜੀ। ਨੇੜੇ ਨਹੀਂ ਪੁੱਤ ਕੈਮਰਾ ਮੂੰਹ ਤੇ ਮਾਰੀਦਾ, ਦੂਰੋਂ। ਨੇੜੇ ਆਣ ਕੇ ਕਦੇ ਨਹੀਂ ਕੈਮਰਾ ਮੂੰਹ ਤੇ ਮਾਰੀਦਾ ਹੁੰਦਾ, ਦੂਰੋਂ। ਚੱਲ ਬਸ ਕਰ ਬਸ। ਲਓ ਜੀ, ਧੰਨ ਬਾਬਾ ਵਡਭਾਗ ਸਿੰਘ ਜੀ ਦੇ ਆਪਾਂ ਦਰਸ਼ਨ ਕਰ ਲਏ ਆ, ਲੰਗਰ ਪ੍ਰਸ਼ਾਦਾ ਛਕ ਲਿਆ। ਠੀਕ ਹੈ ਜੀ, ਦਾਤਾ ਸਾਰਿਆਂ ਤੇ ਭਲੀ ਕਰੇ। ਲੰਗਰ ਪ੍ਰਸ਼ਾਦਾ ਛਕ ਲਿਆ, ਹੁਣ ਮਹਾਮਾਈ ਦੇ ਦਰਸ਼ਨ ਕਰਨ ਚੱਲੇ ਆ।
ਆਪਾਂ ਉਹ ਉੱਥੇ ਜਾਣਾ।
ਹੈ ਜੀ?
ਉਹ ਉੱਥੇ ਜਾਣਾ ਆਪਾਂ।
ਉਧਰ ਚਲੋ ਕੋਈ ਨਹੀਂ, ਮਹਾਮਾਈ ਕਿਰਪਾ ਕਰੇ। ਹੁਣ ਆਪਾਂ ਉਧਰ ਨੂੰ ਚੱਲਦੇ ਆ। ਉਹ ਆਪਣਾ ਕੈਮਰਾਮੈਨ ਵੀ ਆ ਤੇ ਐਕਟਰ ਵੀ ਆ ਮਗਰ। ਕੀ ਨਾਂ ਦੱਸ ਓਏ?
ਨਵਜੋਤ ਸਿੰਘ।
ਹਾਂ, ਸੁਣ ਲਿਆ, ਪਹਿਲਾਂ ਵੀ ਸੁਣ ਲਿਆ, Navjot Singh, care of JS Sandhufilms। ਜਿਵੇਂ ਕਿਹਾ ਇਹਨੇ ਮੇਰਾ ਬਾਈ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਤੇ ਸ਼ੇਅਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ। ਚਲੋ ਚੱਲਦੇ ਆ ਆਪਾਂ ਹੁਣ ਅੱਗੇ। ਕਿੱਥੇ ਜਾਣਾ ਹੁਣ ਆਪਾਂ, ਦੱਸ ਓਏ?
ਮਾਤਾ ਚਿੰਤਪੁਰਨੀ।
ਮਾਤਾ ਚਿੰਤਪੁਰਨੀ।
ਚਲੋ ਚੱਲਦੇ ਵੀ ਆਪਾਂ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਾਉਣੇ ਤੁਹਾਨੂੰ।
Step by step.
Step by step ਤੁਹਾਨੂੰ ਜਿਸ ਤਰ੍ਹਾਂ ਵੀ ਉਹ ਪ੍ਰੋਗਰਾਮ ਸਾਡਾ ਹੋਇਆ ਤੁਹਾਨੂੰ ਵਿਖਾਉਂਦੇ ਚੱਲਾਂਗੇ।